ਨਾ ਮੇਰੇ ਫਾਦਰ ਦੀ ਦਿਲੀ ਇੱਛਾ ਸੀਗੀ ਕਿ ਮੈਂ ਕੁਝ ਉਹਨਾਂ ਕੋਲੋਂ ਹਟ ਕੇ ਕਰਾਂ। ਮੈਂ ਕਿਹਾ ਯਾਰ, ਬਹੁਤ ਸੋਹਣੀ ਗੇਮ ਹੈ, ਪਾਣੀ ਦੇ ਅੰਦਰ ਤੈਰਨਾ ਕਿੰਨਾ ਵਧੀਆ ਲੱਗਦਾ। ਤੇ ਸਰ, ਮੈਂ ਉਹ ਤੋਂ ਮੇਰੇ ਅੰਦਰ ਸ਼ੌਂਕ ਪੈ ਗਿਆ ਕਿ ਸਵਿਮਿੰਗ ਦਾ। ਫਿਰ ਮੈਂ ਉਹ ਤੋਂ ਬਾਅਦ ਸਟਾਰਟ ਕੀਤੀ ਸਰ। ਤੇ ਮੈਂ ਬੈਕ ਸਟ੍ਰੋਕ ਦੇ ਵਿੱਚ ਹੀ ਸਟੇਟ ਵਿੱਚ ਨਵਾਂ ਉਹ ਸਥਾਪਿਤ ਕੀਤਾ ਰਿਕਾਰਡ। ਤੇ ਹਾਂਜੀ, ਪੂਰਾ, ਕਿ ਕਿੱਦਾਂ ਡਾਈਟ ਖਾਣੀ ਹੈ, ਇੱਦਾਂ ਬਣਾਉਣਾ, ਇੰਨਾ ਪਾਣਾ ਨਮਕ, ਇੱਦਾਂ ਸਿੱਖ ਕੇ ਗਿਆ ਸੀ ਬੰਗਲੌਰ।
ਅੱਛਾ, ਮੰਮੀ ਨੇ ਪੂਰਾ ਸਿਖਾ ਕੇ ਭੇਜਿਆ ਸੀਗਾ? ਤੁਹਾਨੂੰ ਫਿਰ ਪੰਜਾਬ ਛੱਡ ਬੈਂਗਲੌਰ ਕਿਉਂ ਜਾਣਾ ਪਿਆ?
ਇੱਕ ਵੈਦਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਤੇ ਇਨਫਰਾਸਟ੍ਰਕਚਰ ਦੀ ਵੀ ਪ੍ਰੋਬਲਮ ਹੈਗੀ ਆ। ਇੱਕ ਆਪਣੇ ਲੈਵਲ ਨੂੰ ਇੰਪਰੂਵ ਕਰਨ ਲਈ ਨਾ ਸਾਨੂੰ ਸਾਊਥ ਸਾਈਡ ਜਾਣਾ ਪੈਣਾ ਐਂਡ ਸਾਊਥ ਦੇ ਸਵਿਮਰਸ ਬਹੁਤ ਤਗੜੇ ਨੇ।
ਜੇਕਰ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਹੋਵੇ, ਫਿਰ ਪੰਜਾਬ ਦੇ ਵਿੱਚੋਂ ਕੋਈ ਨੌਜਵਾਨ ਬਾਹਰ ਜਾ ਕੇ ਜਿਹੜਾ ਹੈ ਪ੍ਰੈਕਟਿਸ ਨਾ ਕਰੇ, ਲੋੜ ਹੀ ਨਹੀਂ ਹੈ।
ਬੰਗਲੌਰ ਤੇ ਉਦੋਂ ਮੇਰਾ ਟਾਈਮਿੰਗ ਹੈ 54.54 ਸੈਕਿੰਡ, ਜਿਹਦੇ ਵਿੱਚ ਮੈਂ ਆਲ ਇੰਡੀਆ ਇੰਟਰ ਯੂਨੀਵਰਸਿਟੀ 'ਚ ਥਰਡ ਆਇਆ ਸੀਗਾ।
ਕਹਿੰਦੇ ਨੇ ਜੇਕਰ ਤੁਹਾਡੇ ਹੌਸਲੇ ਬੁਲੰਦ ਨੇ ਤਾਂ ਤੁਸੀਂ ਅਸਮਾਨ ਨੂੰ ਵੀ ਛੂ ਸਕਦੇ ਹੋ। ਜੇਕਰ ਤੁਹਾਡੇ ਹੌਸਲਿਆਂ ਦੇ ਵਿੱਚ ਦਮ ਹੈ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਉਹ ਚੀਜ਼ ਵੀ ਪਾ ਸਕਦੇ ਹੋ ਜਿਸ ਨੂੰ ਕਦੀ ਤੁਸੀਂ ਸੋਚਿਆ ਨਹੀਂ ਹੋਵੇਗਾ। ਇੱਦਾਂ ਦੀ ਹੀ ਇੱਕ ਕਹਾਣੀ ਇੱਕ ਨੌਜਵਾਨ ਦੀ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਕਿ ਇਸ ਵਕਤ ਜਿਹੜਾ ਹੈ ਉਹ State ਲੈਵਲ ਚੈਂਪੀਅਨ ਬਣ ਚੁੱਕਿਆ ਹੈ। Swimming ਕਰਨੀ ਸ਼ੁਰੂ ਕੀਤੀ ਉਦੋਂ ਜਦੋਂ ਫਾਦਰ ਨੇ ਕਿਹਾ ਕਿ ਬਈ ਪਰਿਵਾਰ ਦੇ ਵਿੱਚ ਜਿਮਨੈਸਟਿਕ ਦੇ ਵਿੱਚ ਤਾਂ ਬਹੁਤ ਨੇ, ਪਰਿਵਾਰ ਦੇ ਵਿੱਚ ਜਿਮਨੈਸਟਿਕ ਕਰਨ ਵਾਲੇ ਤਾਂ ਬਹੁਤ ਨੇ, ਮੈਂ ਵੀ ਇੰਟਰਨੈਸ਼ਨਲ ਖੇਡ ਚੁੱਕਿਆ, ਪਰ ਤੂੰ ਪਰਿਵਾਰ ਤੋਂ ਕੁਝ ਹਟ ਕੇ ਕਰ। ਤਾਂ ਬੇਟੇ ਨੇ ਸੋਚਿਆ ਕਿ ਬਈ ਹਟ ਕੇ ਅਜਿਹਾ ਕੀਤਾ ਜਾਵੇ ਜਿਸ ਦੇ ਵਿੱਚ ਪਰਿਵਾਰ ਨੂੰ ਪ੍ਰਾਊਡ ਫੀਲ ਹੋਵੇ। ਸਾਡੇ ਨਾਲ ਅੱਜ ਉਹ ਨੌਜਵਾਨ ਮੌਜੂਦ ਨੇ। Swimming ਦੇ ਵਿੱਚ ਸਿਲਵਰ ਮੈਡਲ ਇਹਨਾਂ ਦਾ ਆਇਆ ਹੈ, State ਲੈਵਲ ਖੇਡ ਚੁੱਕੇ ਨੇ ਤੇ ਹੁਣ ਨੈਸ਼ਨਲ ਲੈਵਲ ਦੀ ਜਿਹੜੀ ਹੈ ਉਹ ਇਹਨਾਂ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਮਾਨਿਕ ਹੋਰੀ ਨਾਲ ਨੇ ਸਾਡੇ, ਗੱਲਬਾਤ ਕਰਦੇ ਆ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਸ਼ੁਕਰੀਆ sir।
Thank you, sir, thank you so much, sir.
ਅੱਛਾ, ਸਿਲਵਰ ਮੈਡਲ ਆਇਆ ਹੈਗਾ ਹੈ।
ਜੀ ਸਰ।
ਫਾਦਰ ਸਾਹਿਬ ਨੇ ਕਿਹਾ ਸੀਗਾ ਕਿ ਵੀ ਜਿਮਨੈਸਟਿਕ ਤਾਂ ਬੜੇ ਅਸੀਂ ਕਰ ਲਿਆ ਹੈਗਾ ਘਰ ਦੇ ਵਿੱਚ ਸਾਰੇ ਪਲੇਅਰਸ ਨੇ, ਬਟ ਤੁਸੀਂ ਹਟ ਕੇ ਕੁਝ ਕਰਨਾ ਹੈਗਾ ਹੈ।
ਹਾਂਜੀ, ਬਿਲਕੁਲ।
ਇਹ ਮਨ ਦੇ ਵਿੱਚ ਤੁਹਾਡੇ ਕਦੋਂ ਖਿਆਲ ਆਇਆ, ਫਾਦਰ ਸਾਹਿਬ ਨੇ ਕਦੋਂ ਕਿਹਾ, ਉਸ ਤੋਂ ਬਾਅਦ ਕਿੰਨਾ ਕਿੰਨਾ ਬੰਦਿਆਂ ਤੋਂ ਪੁੱਛ ਕੇ ਇਸ ਚੀਜ਼ ਨੂੰ ਜੁਆਇਨ ਕੀਤਾ, then ਅੱਜ ਤੁਸੀਂ ਇਹ ਮੈਡਲ ਲੈ ਕੇ ਆਏ ਹੋ, ਕਿੰਨੇ ਚਿਰ ਦੀ ਤੁਹਾਡੀ ਮਿਹਨਤ ਹੈਗੀ ਹੈ?
ਬਿਲਕੁਲ ਜੀ ਸਰ। ਸਰ, ਮੈਂ ਥੋੜ੍ਹਾ ਜਿਹਾ ਠੀਕ ਕਰਨਾ ਚਾਹੂੰਗਾ, 'ਚ ਮੇਰਾ ਸਟੇਟ 'ਚ ਆਇਆ ਗੋਲਡ ਅਤੇ ਉਹ 'ਚ ਨੈਸ਼ਨਲ, ਮਤਲਬ ਸਟੇਟ ਰਿਕਾਰਡ ਆ ਉਹ 'ਚ ਆਪਣਾ।
ਹੂੰ
ਹਾਂਜੀ।
ਹੂੰ ਹੂੰ
ਅਤੇ ਸਰ, ਮੈਂ ਛੋਟਾ ਸੀਗਾ 7th ਵਿੱਚ ਅਤੇ ਮੈਂ ਪਹਿਲੇ ਜਿਮਨਾਸਟਿਕ ਸੀਗਾ ਕਰਦਾ ਅਤੇ ਮੈਂ ਉਹ 'ਚ ਵੀ ਕਾਫੀ ਵਧੀਆ ਸੀਗਾ, ਕਿਉਂਕਿ ਮੇਰੇ ਫਾਦਰ, ਮੇਰੇ ਤਾਏ ਜੋ ਨੇ ਸਾਰੇ ਵੱਡੇ ਫੈਮਿਲੀ ਸਾਰੇ ਜਿਮਨਾਸਟਿਕ ਦੇ ਰਿਲੇਟਡ ਨੇ।
ਤੇ ਉਹਨਾਂ ਨੇ ਟੈਲੈਂਟ ਦੇਖਿਆ ਸਭ ਕੁਝ, ਬਟ ਨਾ ਮੇਰੇ ਫਾਦਰ ਦੀ ਦਿਲੀ ਇੱਛਾ ਸੀਗੀ ਕਿ ਮੈਂ ਕੁਝ ਉਹਨਾਂ ਕੋਲ ਹਟ ਕੇ ਕਰਾਂ। ਜੇ ਮੈਂ ਜਿਮਨਾਸਟਿਕ 'ਚ ਵੀ ਕੁਛ ਕਰਦਾ, ਨੈਸ਼ਨਲ 'ਚ ਮੈਡਲ ਲਿਆਂਦਾ ਸਭ ਕੁਝ, ਬਟ ਲੋਕਾਂ ਨੇ ਉਹਨੂੰ ਕਹਿੰਦੇ ਸੀਗੇ ਚਲੋ ਯਾਰ ਇਹਨਾਂ ਦਾ ਹੈ ਹੀ ਆ, ਇਹਨਾਂ ਦਾ ਚਲੋ ਕੰਮ ਹੀ ਹੈ ਨਾ ਜਿੱਦਾਂ।
ਹੂੰ ਹੂੰ
ਤੇ ਫਿਰ ਮੇਰੇ ਫਾਦਰ ਨੇ ਕਿਹਾ ਸੀਗਾ ਕਿ ਤੂੰ ਨਾ ਕੋਈ ਗੇਮ ਚੇਂਜ ਕਰ ਜਿਹ 'ਚ ਮੇਰੀ ਕੋਈ ਸਿਫਾਰਿਸ਼ ਨਾ ਹੋਵੇ, ਹੈ ਨਾ, ਤੇ ਲੋਕੀ ਕਹਿਣ ਕਿ ਬਈ ਹਾਂ ਇਹਨੇ ਆਪਣੇ ਦਮ 'ਤੇ ਕੁਛ ਕੀਤਾ।
ਹੂੰ
ਤੇ ਫਿਰ ਸਰ ਮੇਰਾ ਦੋਸਤ ਸੀਗਾ ਇੱਕ, ਇੱਥੇ ਨਾਲ ਹੀ ਸੀਗਾ ਜਾਂਦਾ, ਉਹ ਮੈਨੂੰ ਲੈ ਕੇ ਗਿਆ ਸਵਿਮਿੰਗ ਪੂਲ।
ਹੂੰ
ਤੇ ਮੈਂ ਗਿਆ ਉਹਦੇ ਨਾਲ, ਤੇ ਉਹ ਨਾ ਤੈਰਦਾ ਸੀਗਾ ਪਾਣੀ ਦਾ ਬਹੁਤ ਤੇਜ਼, ਤੇ ਮੈਂ ਦੇਖਣਾ ਉਹਨੂੰ, ਮੈਂ ਕਿਹਾ ਯਾਰ ਬਹੁਤ ਸੋਹਣੀ ਗੇਮ ਹੈ, ਪਾਣੀ ਦੇ ਅੰਦਰ ਤੈਰਨਾ ਕਿੰਨਾ ਵਧੀਆ ਲੱਗਦਾ।
ਹੂੰ
ਤੇ ਸਰ ਮੈਂ ਉਹ ਤੋਂ ਮੇਰੇ ਅੰਦਰ ਸ਼ੌਂਕ ਪੈ ਗਿਆ ਕਿ ਸਵਿਮਿੰਗ ਦਾ।
ਹੂੰ
ਫਿਰ ਮੈਂ ਉਹ ਤੋਂ ਬਾਅਦ ਸਟਾਰਟ ਕੀਤੀ ਸਰ।
ਹੂੰ
ਤੇ ਮੈਂ ਸਕੂਲ ਸੀਗਾ DAV, ਉੱਥੇ ਆਪਣੇ ਕੋਚ ਸੀਗੇ ਮੋਹਿੰਦਰਪਾਲ, ਉਹਨਾਂ ਨੇ ਮੈਨੂੰ ਤੈਰਦੇ ਦੇਖਿਆ ਤੇ ਮੇਰੇ ਅੰਦਰ ਟੈਲੈਂਟ ਪਛਾਣਿਆ।
ਹੂੰ ਹੂੰ
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੂੰ ਬੈਕ ਸਟ੍ਰੋਕ ਕਰ, ਤੇਰੇ ਅੰਦਰ ਬੈਕ ਸਟ੍ਰੋਕ ਵਾਲਾ ਟੈਲੈਂਟ ਹੈ।
ਹੂੰ।
ਤੇ ਮੈਂ ਬੈਕ ਸਟ੍ਰੋਕ ਦੇ ਵਿੱਚ ਹੀ ਸਟੇਟ ਵਿੱਚ ਨਵਾਂ ਉਹ ਸਥਾਪਿਤ ਕੀਤਾ ਰਿਕਾਰਡ।
ਰਿਕਾਰਡ, ਸਟੇਟ ਦਾ ਰਿਕਾਰਡ ਤੁਸੀਂ।
ਜੀ, ਹਾਂਜੀ, ਸਟੇਟ ਰਿਕਾਰਡ ਹੈ
ਅੱਛਾ, ਤੁਸੀਂ ਫਾਦਰ ਸਾਹਿਬ ਦੇ ਕਹਿਣ ਦੇ ਉੱਤੇ ਗੇਮ ਚੇਂਜ ਕੀਤੀ।
ਜੀ ਸਰ ਜੀ।
ਪਹਿਲੇ ਦਿਨ ਜਦੋਂ ਤੁਸੀਂ ਕਿਹਾ ਕਿ ਬਈ ਸਵਿਮਿੰਗ ਪੂਲ ਦੇ ਵਿੱਚ ਮੇਰਾ ਦੋਸਤ ਲੈ ਗਿਆ ਮੈਨੂੰ, ਪਹਿਲੇ ਦਿਨ ਜਦੋਂ ਗਏ ਉਦੋਂ ਤੇ ਹੁਣ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ?
ਹਾਂਜੀ ਹਾਂਜੀ ਸਰ, ਜੇ ਦੇਖਿਆ ਜਾਵੇ ਤਾਂ ਕਾਫੀ ਉਤਾਰ ਚੜਾਵ ਸੀਗੇ। ਜਦੋਂ ਤੱਕ ਮੈਂ 12ਵੀਂ ਆਪਣੀ ਕੀਤੀ ਸਕੂਲੋਂ, ਤਦ ਮੇਰੇ ਨਾਲ ਦੇ ਯਾਰ ਦੋਸਤ ਸੀਗੇ ਤੇ ਆਪਾਂ ਸਾਰੇ ਖੇਡਦੇ ਜਿੱਦਾਂ ਹੱਸਦੇ ਹੈ ਨਾ ਕਿ ਆਪਾਂ ਚੱਲ ਜਾਣਾ ਟੂਰਨਾਮੈਂਟ 'ਤੇ, ਬਹੁਤ ਫਨ ਸੀਗਾ। ਆਪਾਂ ਸ਼ੌਂਕ ਸ਼ੌਂਕ 'ਚ ਹੀ ਨਾ ਕਰ ਲਈ ਇੱਕ ਦੂਜੇ ਨੂੰ ਦੇਖ ਕੇ। ਬਟ 12ਵੀਂ ਤੋਂ ਬਾਅਦ ਸਾਡੇ ਨਾ ਇੱਕ ਟਰੈਂਡ ਹੋ ਗਿਆ ਜਿੱਦਾਂ ਬਾਹਰ ਜਾਣ ਦਾ, ਲੋਕੀ ਬਾਹਰ ਜਾਈ ਜਾ ਰਹੇ ਆ।
ਹੂੰ
ਤੇ ਮੇਰੇ ਵੀ ਨਾਲ ਦੇ ਦੋਸਤ ਸੀਗੇ, ਮੇਰੇ 6 ਸੀਗੇ ਦੋਸਤ ਤੇ 5 ਦੋਸਤ ਬਾਹਰ ਨੇ ਹੁਣ ਕੈਨੇਡਾ।
ਹੂੰ ਹੂੰ
ਤਾਂ ਕਿ ਉਹ ਬਸ ਇੱਦਾਂ ਸੀਗਾ ਕਿ ਨਾ ਜੋਬ ਦਾ ਹੋਣਾ ਹੈ ਨਾ, ਤੇ ਇੱਕ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ ਸਪੋਰਟਸਮੈਨ ਨੂੰ, ਤੇ ਉਹਨਾਂ ਨੇ ਵਧੀਆ ਲੱਗਾ ਕਿ ਬਾਹਰ ਚੱਲ ਜਾਈਏ।
ਹੂੰ
ਉਹ ਤੋਂ ਬਾਅਦ ਮੈਂ ਸੀਗਾ ਇਕੱਲਾ, ਬਟ ਚਲੋ ਮੇਰਾ ਸ਼ੌਂਕ ਸੀਗਾ, ਪੈਸ਼ਨ ਸੀਗਾ, ਤੇ ਮੇਰੇ ਫਾਦਰ ਸਾਹਿਬ ਵੀ ਸਪੋਰਟਸ ਪਰਸਨ ਰਹੇ ਆ, ਉਹਨਾਂ ਨੇ ਵੀ ਮੈਨੂੰ ਬਹੁਤ ਗਾਈਡ ਕੀਤਾ ਕਿ ਕੋਈ ਨਾ, ਤੁਸੀਂ ਸਵਿਮਿੰਗ ਨੂੰ ਪੈਸ਼ਨ ਕਰੋ, ਤੁਸੀਂ ਕੰਮ ਕਰੋ, ਫਲ ਆਪਣੇ ਆਏਗਾ।
ਹੂੰ ਹੂੰ ਹੂੰ
ਤੇ ਬਸ ਸਰ ਉਹਨਾਂ ਨੇ ਫਿਰ ਮੇਰੀ ਹੈਲਪ ਕੀਤੀ ਸੀਗੀ। ਉਸ ਤੋਂ ਬਾਅਦ ਮੈਂ ਚੱਲ ਗਿਆ ਬੈਂਗਲੌਰ, ਉੱਥੇ ਆ ਕੇ ਇਕੱਲਾ ਸਰਵਾਈਵ ਕਰਨਾ, ਕਿਉਂਕਿ ਉਹ ਲੈਂਗੁਏਜ ਡਿਫਰੈਂਟ ਹੈ। ਉੱਥੇ ਆ ਕੇ ਉਹਨਾਂ ਵਿੱਚ ਵਿਚਰਨਾ, ਗੱਲ ਕਰਨੀ ਉਹਨਾਂ ਨਾਲ, ਤਕਲੀਫਾਂ ਵੀ ਸਹੀਆਂ। ਰੋਜ਼ ਆਪਾਂ ਸਵੇਰੇ ਉੱਠ ਕੇ ਜਾਣਾ 4 ਵਜੇ ਨਾਲ, ਹੈ ਨਾ, ਪੈਦਲ ਹੀ ਬੱਸ ਫੜਨੀ, ਫਿਰ ਬੱਸ ਫੜ ਕੇ ਅੱਗੇ ਜਾਣਾ, ਫਿਰ ਆਉਣਾ, ਫਿਰ ਰੋਟੀ ਪਾਣੀ ਖੁਦ ਬਣਾਉਣਾ, ਜੋ ਕਿ ਬਹੁਤ ਘਰ ਦੀ ਚਲੋ ਆਪਣੀ ਹੈਗੇ ਨੇ ਮੋਮ ਨੇ।
ਬਿਲਕੁਲ, ਅਫਸਰ ਦਾ ਮੁੰਡਾ ਹੋਵੇ ਤੇ ਉਹ ਰੋਟੀ ਪਾਣੀ ਆਪ ਬਣਾਵੇ, ਕਾਫੀ ਮੁਸ਼ਕਿਲ ਹੁੰਦਾ ਹੈ।
ਨਹੀਂ ਨਹੀਂ ਸਰ, ਇਹ ਸੀਗਾ ਕਿ ਮੇਰੀ ਮਾਂ ਨੇ ਸਾਨੂੰ ਸਾਰਾ ਕੰਮ ਛੋਟੇ ਹੁੰਦੇ ਆਪ ਸਿਖਾਇਆ ਕਰਨਾ। ਸਾਨੂੰ ਇਹਨਾਂ ਨੇ ਸਵੇਰੇ ਸਵੇਰੇ ਉਠਾ ਦੇਣਾ, ਕਹਿਣਾ ਆਪਣਾ ਬ੍ਰੇਕਫਾਸਟ ਕਰਕੇ ਦੇਣਾ ਤਿਆਰ, ਤੇ ਆਪਾਂ ਜਾਣਾ। ਤੇ ਸਾਨੂੰ ਇੱਦਾਂ ਸੀਗਾ ਆਪਾਂ ਡਿਪੈਂਡੈਂਟ ਹੋਣਾ ਸਿਖਾਇਆ। ਮੈਨੂੰ ਚਿਕਨ ਬਣਾਉਣਾ ਸਿਖਾਇਆ ਇਹਨਾਂ ਨੇ, ਜੋ ਵੀ ਰੋਟੀ ਪਾਣੀ, ਤੇ ਉਹ ਮੇਰੇ ਬੈਂਗਲੌਰ ਜਾ ਕੇ ਕੰਮ ਆਇਆ ਬਹੁਤ ਜ਼ਿਆਦਾ।
ਹੂੰ
ਤੇ ਫਿਰ ਮੈਂ ਉੱਥੇ ਜਾ ਕੇ ਚਿਕਨ ਬਣਾਉਣਾ ਬਹੁਤ ਟੇਸਟੀ, ਮੇਰੇ ਯਾਰ ਦੋਸਤ ਸੀਗੇ ਕਹਿੰਦੇ ਯਾਰ ਤੂੰ ਚਿਕਨ ਬਹੁਤ ਸਵਾਦ ਬਣਾਉਂਦਾ। ਤੇ ਬਸ ਉਹੀ ਕੰਮ ਆ ਗਏ ਆਪਣੇ।
ਹੂੰ।
ਅੱਛਾ, ਮੰਮੀ ਨੇ ਪੂਰਾ ਸਿਖਾ ਕੇ ਭੇਜਿਆ ਸੀਗਾ?
ਹਾਂਜੀ, ਪੂਰਾ ਕਿ ਕਿੱਦਾਂ ਡਾਈਟ ਖਾਣੀ ਹੈ, ਇੱਦਾਂ ਬਣਾਉਣਾ, ਇੰਨਾ ਪਾਣਾ ਨਮਕ, ਇੱਦਾਂ ਸਿੱਖ ਕੇ ਗਿਆ ਸੀ ਬੰਗਲੌਰ। ਫਿਰ ਮੈਂ 5-6 ਸਾਲ ਉੱਥੇ ਰਿਹਾ ਸੀਗਾ ਸਰ, ਬੰਗਲੌਰ ਹੀ।
6 ਸਾਲ ਤੁਸੀਂ ਉੱਥੇ ਪ੍ਰੈਕਟਿਸ।
ਹਾਂ ਸਰ, 6 ਸਾਲ, ਜਿੱਦਾਂ 6 ਮਹੀਨੇ ਇੱਥੇ ਆ ਗਏ ਤੇ ਜਦੋਂ ਆਫ ਸੀਜ਼ਨ ਹੋ ਗਿਆ, ਫਿਰ 6 ਮਹੀਨੇ ਆਪਾਂ ਬੰਗਲੌਰ।
ਅੱਛਾ, ਤੁਹਾਨੂੰ ਬੈਂਗਲੌਰ ਕਿਉਂ ਜਾਣਾ ਪਿਆ? ਪੰਜਾਬ ਦੇ ਵਿੱਚ ਬਹੁਤ ਕੁਝ ਹੈਗਾ ਹੈ, ਪੰਜਾਬ ਦੇ ਵਿੱਚ ਸਿੱਖਣ ਨੂੰ ਸਪੋਰਟਸ ਪੱਖੋਂ ਕਾਫੀ ਕੁਝ ਹੈਗਾ, ਬਟ ਤੁਹਾਨੂੰ ਫਿਰ ਪੰਜਾਬ ਛੱਡ ਬੈਂਗਲੌਰ ਕਿਉਂ ਜਾਣਾ ਪਿਆ?
ਜੀ ਸਰ। ਸਰ, ਇੱਦਾਂ ਕਿ ਆਪਣੇ ਨਾ ਇੱਕ ਵੈਦਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਅਤੇ ਇਨਫਰਾਸਟਰਕਚਰ ਦੀ ਵੀ ਪ੍ਰੋਬਲਮ ਹੈਗੀ ਆ, ਜੋ ਆਪਾਂ ਦੇਖਿਆ ਬਹੁਤ ਬਹੁਤ ਵਾਰੀ। ਆਪਾਂ ਇੱਥੇ ਬਸ ਗਰਮੀਆਂ 'ਚ ਸਵਿਮਿੰਗ ਕਰ ਸਕਦੇ ਹਾਂ, ਬਟ ਸਰਦੀਆਂ 'ਚ ਨਾ ਕੋਈ ਇੱਦਾਂ ਦਾ ਸਵਿਮਿੰਗ ਪੂਲ ਹੈ ਨਹੀਂ ਗਾ ਜਿੱਥੇ ਪਾਣੀ ਗਰਮ ਹੋ ਪਾਏ ਅਤੇ ਆਪਾਂ ਵੀ ਉੱਥੇ ਤੈਰ ਪਾਈਏ।
ਹੂੰ ਹੂੰ
ਅਤੇ ਇੱਕ ਆਪਣੇ ਲੈਵਲ ਨੂੰ ਇੰਪਰੂਵ ਕਰਨ ਲਈ ਨਾ ਸਾਨੂੰ ਸਾਊਥ ਸਾਈਡ ਜਾਣਾ ਪੈਣਾ, ਐਂਡ ਸਾਊਥ ਦੇ ਸਵਿਮਰਸ ਬਹੁਤ ਤਗੜੇ ਨੇ।
ਹੂੰ
ਉਹ ਇਸ ਕਰਕੇ ਨਹੀਂ ਤਗੜੇ ਕਿ ਉਹਨਾਂ ਦਾ ਜਾਂ ਕੋਈ ਜਾਨ ਹੋਵੇ ਜਾਂ ਇੱਦਾਂ ਹੋਵੇ।
ਹੂੰ
ਆਪਣੇ ਕੋਚ ਨੇ ਨਿਹਾਰ ਆਮੀਨ, ਦਰੋਣਾਚਾਰੀ ਅਵਾਰਡੀ ਨੇ ਉਹ, ਅਤੇ ਉਹਨਾਂ ਨੇ ਆਪਣੇ ਗੱਲ ਕਹੀ ਸੀਗੀ, ਕਹਿੰਦੇ ਜੇ ਓਲੰਪਿਕ 'ਚ ਕੋਈ ਸਵਿਮਿੰਗ 'ਚ ਮੈਡਲ ਲੈ ਕੇ ਦੇਗਾ, ਉਹ ਨੋਰਥ ਸਾਈਡ ਹੋਏਗਾ, ਨੋਰਥ ਸਾਈਡ ਦਾ ਹੋਏਗਾ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਸਾਡੇ 'ਚ ਨੈਚੁਰਲ ਜਾਨ ਆ, ਆਪਾਂ ਘਿਓ ਹੈ ਨਾ, ਆਪਣੀ ਖੁਰਾਕਾਂ ਉਸ ਟਾਈਪ ਦੀਆਂ, ਜਾਂਚ ਨੈਚੁਰਲ ਹੈ, ਬਟ ਸਾਡੇ ਇੱਥੇ ਇਨਫਰਾਸਟਰਕਚਰ ਨਹੀਂ ਹੈਗਾ ਉਸ ਟਾਈਪ ਦਾ।
ਹੂੰ ਖੁਰਾਕਾਂ ਉੱਦਾਂ ਦੀਆਂ। ਹੂੰ ਹੂੰ
ਅਤੇ ਉਹਨਾਂ ਨੇ ਕਿਹਾ ਸੀਗਾ ਫਿਰ ਆਪਾਂ ਆਫ ਸੀਜ਼ਨ ਉੱਥੇ ਜਾਈਦਾ ਤਾਂ ਕਿ ਆਪਾਂ ਸਾਲ ਦਾ ਕੋਈ ਗੈਪ ਨਾ ਆਵੇ, ਤਾਂ ਕਰਕੇ ਆਪਾਂ ਉੱਥੇ ਜਾਈਦਾ, ਟ੍ਰੇਨਿੰਗ ਕਰੀਦਾ।
ਹੂੰ ਮਤਲਬ ਟ੍ਰੇਨਿੰਗ ਪਰਪਸ ਲਈ ਤੁਹਾਨੂੰ ਜਾਣਾ ਪੈਂਦਾ ਸੀਗਾ ਉੱਥੇ।
ਹਾਂ, ਟ੍ਰੇਨਿੰਗ ਪਰਪਸ ਲਈ, ਹਾਂ। ਬਸ ਉੱਥੇ ਪ੍ਰੋਬਲਮ ਸਰ ਇਹ ਹੈ ਕਿ ਜਦੋਂ ਤੁਸੀਂ ਆਪਣਾ ਘਰ ਛੱਡ ਕੇ ਜਾਓ ਨਾ ਉੱਥੇ, ਇੱਕ ਤਾਂ ਘਰ ਤੋਂ ਦੂਰ, ਪਲੱਸ ਉੱਥੇ ਖਰਚਾ ਬਹੁਤ ਨੇ, ਲਾਈਕ ਅਰਾਊਂਡ 40K ਨਾ, 40,000 ਖਰਚਾ ਆਉਂਦਾ ਸੀਗਾ ਸਵਿਮਿੰਗ ਦਾ, ਫਿਰ ਜੋ ਸਪਲੀਮੈਂਟਸ ਆਉਣੇ, ਉੱਥੇ ਰਹਿਣ ਦਾ, ਖਾਣ ਪੀਣ ਦਾ, ਜੋ ਮੇਰੇ ਹਿਸਾਬ ਨਾਲ ਇੱਕ ਮਿਡਲ ਕਲਾਸ ਫੈਮਿਲੀ ਲਈ ਬਹੁਤ ਔਖਾ ਹੁੰਦਾ ਕੱਢਣਾ।
ਹੂੰ ਹੂੰ
ਅਤੇ ਮੇਨ ਸਪੋਰਟਸ ਪਰਸਨ ਮਾਰ ਹੀ ਇੱਥੋਂ ਖਾਂਦਾ ਜੇ ਦੇਖਿਆ ਜਾਵੇ ਪੈਸੇ ਦੇ ਮਾਮਲੇ ਤੋਂ ਇੱਦਾਂ ਕਰਕੇ।
ਹੂੰ ਬਿਲਕੁਲ।
ਅਤੇ ਸਰ ਬਸ ਉਸੀ ਸੀਗਾ ਕਿ ਆਪਾਂ ਉੱਥੇ ਜਾ ਕੇ ਫਿਰ ਵਾਪਿਸ ਆਈਦਾ।
ਹੂੰ
ਜੇ ਉਹੀ ਇਨਫਰਾਸਟਰਕਚਰ ਸਾਡੇ ਇੱਥੇ ਹੋਵੇ ਅਤੇ ਕੋਈ ਵੀ ਆਪਣਾ ਪੰਜਾਬ ਦਾ ਬੰਦਾ ਉੱਥੇ ਨਾ ਜਾਵੇ, ਇੱਥੇ ਹੀ ਸਾਰਾ ਸਾਲ ਪ੍ਰੈਕਟਿਸ ਕਰੇ, ਅਤੇ ਮੈਂ ਗਰੰਟੀ ਦਿੰਦਾ ਇੰਟਰਨੈਸ਼ਨਲ 'ਚ ਮੈਡਲ ਸਵਿਮਿੰਗ ਵਾਲੇ ਨੋਰਥ ਸਾਈਡ ਤੋਂ ਹੀ ਆਉਣਗੇ।
ਹੂੰ ਹੂੰ ਹੂੰ
ਹਰਿਆਣਾ, ਪੰਜਾਬ, ਇਹ ਬਹੁਤ ਟੈਲੈਂਟਡ ਨੇ ਸਵਿਮਰਸ ਇੱਥੇ ਦੇ।
ਹੂੰ ਹੂੰ ਅੱਛਾ, ਮਤਲਬ ਕਿ ਜੇਕਰ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਹੋਵੇ, ਫਿਰ ਪੰਜਾਬ ਦੇ ਵਿੱਚੋਂ ਕੋਈ ਨੌਜਵਾਨ ਬਾਹਰ ਜਾ ਕੇ ਜਿਹੜਾ ਹੈ ਪ੍ਰੈਕਟਿਸ ਨਾ ਕਰੇ, ਲੋੜ ਹੀ ਨਹੀਂ ਹੈਗੀ ਹੈ।
ਬਿਲਕੁਲ ਸਰ, ਬਿਲਕੁਲ, ਬਿਲਕੁਲ ਨਹੀਂ, ਬਿਲਕੁਲ ਲੋੜ ਹੀ ਸਰ, ਕੋਈ ਲੋੜ ਹੀ ਹੈ ਨਹੀਂ ਗੀ ਘਰ ਕੋਈ ਲੋੜ ਹੀ ਨਹੀਂ ਸਰ।
ਹੂੰ
ਬਸ ਉੱਥੇ ਇਹ ਕਿ ਉੱਥੇ ਇੱਕ ਸਾਰਾ ਸਾਲ ਪ੍ਰੈਕਟਿਸ ਚੱਲਦੀ, ਹੋਰ ਕੋਈ ਬੰਗਲੌਰ ਇਹ ਵੀ ਨਹੀਂ ਹੈਗਾ ਕਿ ਕੋਈ ਤਗੜਾ ਕੋਚ ਹੈ, ਸਾਰੇ ਕੋਚ ਸੇਮ ਨੇ, ਸਾਰੇ ਕੋਚਾਂ ਨੂੰ ਜਾਣਕਾਰੀ ਹੈਗੀ ਹੈ ਕਿੱਦਾਂ ਸਵਿਮਿੰਗ ਹੈ, ਕਿੱਦਾਂ ਨਹੀਂ।
ਹੂੰ
ਬਸ ਇਨਫਰਾਸਟਰਕਚਰ ਤੋਂ ਮਾਰ ਖਾ ਰਿਹਾ ਸਰ ਆਪਣਾ punjab.
ਪੰਜਾਬ ਇਨਫਰਾਸਟ੍ਰਕਚਰ ਤੋਂ।
ਹਾਂਜੀ ਸਰ।
ਅੱਛਾ, ਇੱਕ ਆਪਣੇ ਲਗਾਤਾਰ ਤੁਸੀਂ ਜੇ ਕਹਿ ਰਹੇ ਹੋ ਕਿ ਬਈ ਮੈਂ ਜਿਹੜਾ ਹੈਗਾ ਉਹ ਪ੍ਰੈਕਟਿਸ ਕੀਤੀ ਜਾਂ ਫਿਰ ਜਿਵੇਂ ਤੁਸੀਂ ਗੇਮ ਬਦਲੀ ਹੈਗੀ ਹੈ, ਉਸ ਤੋਂ ਬਾਅਦ ਕਾਫੀ ਫਰਕ ਪਿਆ।
ਜੀ ਸਰ। ਜੀ ਜੀ
ਬੈਂਗਲੌਰ ਜਾ ਕੇ ਤੁਹਾਨੂੰ ਕਿੰਨਾ ਕੁ ਫਰਕ ਜਿਹੜਾ ਉਹ ਦੇਖਣ ਨੂੰ ਮਿਲਿਆ? ਪੰਜਾਬ ਦੇ ਵਿੱਚ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਸੀਗੇ, then ਜਦੋਂ ਤੁਸੀਂ ਬੈਂਗਲੌਰ ਗਏ, ਉਸ ਤੋਂ ਬਾਅਦ ਕਿੰਨਾ ਕੁ ਫਰਕ ਪਿਆ ਦੋਨੋਂ?
ਸਰ, ਜ਼ਮੀਨ ਆਸਮਾਨ ਦਾ ਫਰਕ ਸੀਗਾ ਸਰ। ਮੈਂ ਤੁਹਾਨੂੰ ਦੱਸਾਂ, ਮੇਰਾ ਜਦੋਂ ਪੰਜਾਬ 'ਚ ਮੈਂ ਟ੍ਰੇਨਿੰਗ ਕਰ ਰਿਹਾ ਸੀਗਾ, ਮੇਰਾ 100 ਮੀਟਰ ਫਰੀ ਸਟਾਈਲ ਦੀ ਟਾਈਮ ਸੀਗਾ 57 ਸੈਕਿੰਡ, ਤੇ ਜਦੋਂ ਮੈਂ ਬੰਗਲੌਰ ਗਿਆ, ਬੰਗਲੌਰ ਤੇ ਉਦੋਂ ਮੇਰਾ ਟਾਈਮਿੰਗ ਹੈ 54.54 ਸੈਕਿੰਡ, ਜਿਹਦੇ ਵਿੱਚ ਮੈਂ ਆਲ ਇੰਡੀਆ ਇੰਟਰ ਯੂਨੀਵਰਸਿਟੀ 'ਚ ਥਰਡ ਆਇਆ ਸੀਗਾ, ਬ੍ਰੌਂਜ਼। ਤੇ 3-4 ਸੈਕਿੰਡ ਦਾ ਹੀ ਫਰਕ ਸਰ ਬਹੁਤ ਬਹੁਤ ਜ਼ਿਆਦਾ ਹੁੰਦਾ। ਇੱਥੇ Swimming 'ਚ 1 ਸੈਕਿੰਡ ਦਾ ਫਰਕ ਹੋਵੇ ਨਾ ਤੇ ਉਹਨੂੰ ਬਹੁਤ ਵੱਡਾ ਮੰਨਦੇ ਆ। ਤੇ ਮੈਂ ਤੇ ਚਲੋ 3-4 ਸੈਕਿੰਡ ਤੇ ਇਹਨਾਂ ਸਰ ਫਰਕ ਪੈਂਦਾ ਰੈਗੂਲਰ ਟ੍ਰੇਨਿੰਗ ਦਾ, ਕਿਉਂਕਿ ਕੰਸਿਸਟੈਂਸੀ ਬਹੁਤ ਇੰਪੋਰਟੈਂਟ ਹੈ, ਚਾਹੇ ਪੜ੍ਹਾਈ ਹੋਵੇ, ਚਾਹੇ Swimming ਹੋਵੇ, ਕਿਸੇ ਵੀ ਹੋਵੇ, ਕੰਸਿਸਟੈਂਸੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਸਰ।
ਰੈਗੂਲਰ ਟ੍ਰੇਨਿੰਗ। ਕਿੰਨਾ ਸਮਾਂ ਟ੍ਰੇਨਿੰਗ ਕਰਦੇ ਸੀਗੇ ਜਦੋਂ ਪੰਜਾਬ ਸੀਗੇ, then ਜਦੋਂ ਬੈਂਗਲੌਰ ਗਏ ਉਦੋਂ?
ਸਰ, ਟ੍ਰੇਨਿੰਗ ਤਾਂ ਆਲਮੋਸਟ ਸੇਮ ਸੀਗੀ। 2 ਘੰਟੇ ਆਪਾਂ ਸਵੇਰੇ ਕਰਦੇ ਸੀਗੇ ਤੇ 2 ਘੰਟੇ ਸ਼ਾਮੀ ਤੇ 1-1.5 ਘੰਟਾ ਵਿੱਚ ਦੁਪਹਿਰ ਟਾਈਮ ਜਿਮ, ਤੇ ਆ ਪੂਰਾ ਵੀਕਸ ਚੱਲਦਾ ਸੀਗਾ ਸਰ, ਮੰਡੇ ਟੂ ਫਰਾਈਡੇ, ਸੈਚਰਡੇ ਨੂੰ ਤੇ ਸੰਡੇ ਆਫ ਸੀਗੀ ਸਰ।
ਅੱਛਾ। ਹੂੰ
ਹਾਂ, ਤੇ ਉਦੋਂ ਆਪਾਂ ਕਰਦੇ ਸੀਗੇ ਆਪਣਾ ਰਿਕਵਰੀ, ਥੋੜ੍ਹਾ ਆਪਾਂ ਬੋਡੀ ਮਸਾਜ ਲੈਣ ਚੱਲ ਜਾਣਾ ਤੇ ਹੋਰ ਵੀ ਕਾਫੀ ਆਈਸ ਬਾਥ ਵਗੈਰਾ, ਤਾਂ ਕਿ ਸਾਡੀ ਬੋਡੀ ਰਿਕਵਰ ਹੋ ਜੇ ਅਗਲੇ ਪ੍ਰੈਕਟਿਸ ਵੀਕ ਲਈ।
ਅੱਛਾ, ਜਦੋਂ ਤੁਸੀਂ ਬੈਂਗਲੌਰ ਜਾਂਦੇ ਸੀਗੇ ਉਦੋਂ ਫਿਰ ਕਿਉਂਕਿ ਘਰ ਦਾ ਖਾਣਾ ਤਾਂ ਘਰ ਦਾ ਹੀ ਹੁੰਦਾ ਹੈ, ਹਰੇਕ ਚੀਜ਼ਾਂ ਘਰ ਦੀਆਂ ਹੁੰਦੀਆਂ, ਕਿਵੇਂ ਕਿੰਨਾ ਕੁ ਮਿਸ ਕੀਤਾ?
ਹਾਂਜੀ, ਬਿਲਕੁਲ ਬਿਲਕੁਲ ਸਰ, ਮੈਂ ਬਹੁਤ ਮਿਸ ਕਰਦਾ ਸੀ ਸਰ। ਮੈਂ ਤੇ ਘਰ ਦੀ ਰੋਟੀ ਬਹੁਤ ਜ਼ਿਆਦਾ ਕਰਦਾ ਸੀ ਮਿਸ।
ਹੂੰ
ਆਪਾਂ ਚਲੋ ਇੱਕ ਟਾਈਮ ਰੋਟੀ ਬਣਾ ਲੈਂਦੇ ਸੀ ਜੋ ਵੀ ਦੋ ਟਾਈਮ, ਤੇ ਉੱਥੇ ਤੇ ਆਪਾਂ ਖਾਂਦੇ ਸੀਗੇ ਡੋਸੇ।
ਹੂੰ
ਉਹ ਡੋਸਾ ਉਹਨਾਂ ਸਵਾਦ ਨਹੀਂ ਸੀਗਾ ਤੇ ਪਰ ਘਰ ਦਾ ਤੇ ਉਹ ਪਰੌਂਠੇ ਹੋ ਗਏ।
ਹੂੰ ਪੰਜਾਬੀ ਨੂੰ ਡੋਸਾ ਨਹੀਂ ਪਸੰਦ ਹੁੰਦਾ।
ਪਰ ਨਹੀਂ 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 ਨਹੀਂ, ਪੰਜਾਬੀ ਨੂੰ ਡੋਸਾ ਨਹੀਂ, ਪੰਜਾਬੀ ਨੂੰ ਜਿਹਦਾ ਮੱਖਣ ਹੋਵੇ, ਥੋੜ੍ਹਾ ਜਿਹਾ ਪਰੌਂਠੇ ਹੋਣ ਤੇ ਹੈਵੀ ਲੱਗੇ।
ਹੂੰ ਲਾਈਟ ਹੈਵੀ ਹੈਵੀ।
ਹਾਂ, ਉਹ ਬਹੁਤ ਲਾਈਟ ਸੀਗਾ ਬਟ ਹੈਲਦੀ ਸੀਗਾ। ਜੇ ਦੇਖਿਆ ਜਾਵੇ ਇੱਥੇ ਦਾ ਉਹ ਅਨਹੈਲਦੀ ਹੈ।
ਹੂੰ ਹੂੰ
ਜੇ ਆਪਾਂ ਦੇਖਿਆ ਡੋਸਾ ਹੋ ਗਿਆ ਵਗੈਰਾ, ਐਥਲੀਟ ਲਈ ਹੈਲਦੀ ਖਾਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਜਿਹੜੇ ਦੋਸਤ ਸੀਗੇ ਉਹ ਕਿਹੜੇ ਸੀਗੇ, ਆਪਣੇ ਪੰਜਾਬੀ ਸੀਗੇ ਜਾਂ ਫਿਰ ਦੂਜੇ?
ਸਰ, ਪੰਜਾਬ ਦੇ ਸੀਗੇ, ਹਰਿਆਣੇ ਦੇ ਵੀ ਸੀਗੇ, ਕਿਉਂਕਿ ਇੱਥੇ ਨਹੀਂ ਹੁੰਦੇ ਸੀਗੇ, ਉਹ ਸਾਡੇ ਨਾਲ ਜਾਂਦੇ ਸੀਗੇ।
ਹੂੰ ਹੂੰ
ਤੇ ਸਾਊਥ ਸਾਈਡ ਦੇ ਸਾਡੇ ਨਾਰਥ ਦੇ, ਈਸਟ ਦੇ ਸਾਰੇ ਆਉਂਦੇ ਸੀਗੇ ਪਲੇਅਰ ਉੱਥੇ, ਤੇ ਸਾਰਾ ਕਾਫੀ ਮਾਹੌਲ ਚੰਗਾ ਸੀਗਾ।
ਹੂੰ ਹੂੰ
ਹਾਂਜੀ, ਤੇ ਬਹੁਤ ਫਨ ਸੀਗਾ ਉੱਥੇ, ਵਧੀਆ ਸੀਗਾ।
ਅੱਛਾ, ਉਸ ਜਗ੍ਹਾ ਦੇ ਉੱਤੇ। ਅੱਛਾ, ਜਦੋਂ ਤੁਸੀਂ ਫਿਰ ਇਹ ਤੁਸੀਂ State ਲੈਵਲ ਕਦੋਂ ਖੇਡੇ, then ਉਸ ਤੋਂ ਬਾਅਦ ਹੁਣ ਤੁਸੀਂ ਨੈਸ਼ਨਲ ਦੀ ਕਹਿ ਰਹੇ ਹੋ ਕਿ ਤਿਆਰੀ ਕਰ ਰਹੇ ਹਾਂ, ਮਤਲਬ ਇਹ ਸਟਾਰਟਿੰਗ ਤੋਂ ਤੁਸੀਂ ਦੱਸੋ, ਪਹਿਲਾ ਮੈਡਲ ਕਿਵੇਂ ਆਇਆ, ਦੂਸਰਾ, ਤੀਸਰਾ, then ਹੁਣ ਜਿਹੜਾ ਆਇਆ।
ਹਾਂਜੀ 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 ਸਰ, ਨੈਸ਼ਨਲ ਹੋ ਰਹੀ ਆਪਣੀ ਮੈਂਗਲੋਰ ਹੋ ਰਹੀ ਸਰ। ਸਰ, ਇੱਦਾਂ ਹੁੰਦਾ ਕਿ ਯਾਰ ਨੈਸ਼ਨਲ ਹਰ ਸਾਲ ਹੁੰਦੀਆਂ, ਜਿੱਦਾਂ ਪਹਿਲੇ ਸਟੇਟ ਹੁੰਦੀ ਆ, ਸੀਨੀਅਰ ਸਟੇਟ, ਫਿਰ ਸੀਨੀਅਰ ਸਟੇਟ ਤੋਂ ਜਿਹੜੇ ਗੋਲਡ ਆਉਂਦਾ ਜਿਹਨਾਂ ਦਾ, ਉਹਨਾਂ ਦੀ ਸਿਲੈਕਸ਼ਨ ਹੁੰਦੀ ਹੈ ਸੀਨੀਅਰ ਨੈਸ਼ਨਲ ਲਈ।
ਹੂੰ ਹੂੰ ਹੂੰ
ਉਦੋਂ ਪੂਰੇ ਦੇਸ਼ ਦੇ ਜਿੰਨੇ ਪਲੇਅਰ ਨਾ ਆਪਣੇ ਆਪਣੇ ਸਟੇਟ ਨੂੰ ਰਿਪਰੈਜ਼ੈਂਟ ਕਰਨ ਆਉਂਦੇ ਸੀਨੀਅਰ 'ਚ।
ਹੂੰ
ਤੇ ਸਰ, ਹੁਣ ਆਪਣਾ ਸੀਨੀਅਰ 'ਚ ਆਏ ਨੇ ਮੈਡਲ, ਗੋਲਡ ਆਇਆ ਮੇਰਾ 50 ਬੈਕ 'ਚ ਤੇ ਹੋਰ ਵੀ ਮੇਰੇ 3-4 ਗੋਲਡ ਨੇ।
ਹੂੰ
ਤੇ ਸਰ, ਆਪਾਂ ਜਿਸ ਇਵੈਂਟ 'ਚ ਮੇਰਾ ਗੋਲਡ ਆਏ ਨੇ, ਹੁਣ ਮੈਂ ਉਹੀ ਰਿਪਰੈਜ਼ੈਂਟ ਕਰਨ ਜਾਣੇ ਆ ਨੈਸ਼ਨਲ 'ਚ।
ਹੂੰ
ਤੇ ਉੱਥੇ ਜਾ ਕੇ ਮੇਰੀ ਉਮੀਦ ਇਹੀ ਹੈ ਕਿ ਮੈਂ ਆਪਣੇ ਪੰਜਾਬ ਸਟੇਟ ਨੂੰ ਇੱਕ ਹੋਰ ਮੈਡਲ ਲੈ ਕੇ ਦੇਵਾਂ।
ਹੂੰ
ਬਾਕੀ ਹੁਣੇ ਹੋਣੀ ਆ ਮੈਂਗਲੋਰ, ਦੇਖਦੇ ਹਾਂ ਉੱਥੇ ਜਾ ਕੇ ਕੀ ਬਣਦਾ।
ਹੂੰ ਹੂੰ ਕੀ ਬਣਦਾ। ਅੱਛਾ, ਇੱਕ ਮੈਂ ਜ਼ਰੂਰ ਕਿ ਪੰਜਾਬ ਦੇ ਜਿਹੜੇ ਪਲੇਅਰਸ ਨੇ ਉਹਨਾਂ ਦਾ ਬੜਾ ਖਦਸ਼ਾ ਹੁੰਦਾ ਹੈ, ਕਈ ਚੀਜ਼ਾਂ ਹੁੰਦੀਆਂ ਨੇ। ਹਰਿਆਣਾ ਦੇ ਪਲੇਅਰਸ ਕਹਿੰਦੇ ਨੇ ਕਿ ਬਈ ਸਾਨੂੰ ਤਾਂ ਜੇਕਰ ਅਸੀਂ ਸਟੇਟ ਖੇਡ ਲਈ ਹੈ, ਸਾਨੂੰ ਕੋਈ ਨਾ ਕੋਈ ਨੌਕਰੀ ਪ੍ਰੋਵਾਈਡ ਹੋ ਜਾਂਦੀ ਹੈ, ਸਾਨੂੰ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਹੈ, ਸਰਕਾਰ ਮੋਟੀਵੇਟ ਬਹੁਤ ਕਰਦੀ ਹੈ, ਹਰੇਕ ਚੀਜ਼ਾਂ ਕਰਦੀ ਹੈ। ਜਦੋਂ ਤੁਸੀਂ State ਲੈਵਲ ਖੇਡੇ, ਗੋਲਡ ਮਿਲਿਆ ਤੁਹਾਨੂੰ, ਉਦੋਂ ਸਰਕਾਰ ਵੱਲੋਂ ਕਿਸੇ ਤਰੀਕੇ ਦੇ ਨਾਲ ਮੋਟੀਵੇਟ ਕੀਤਾ ਗਿਆ, ਕਿਸੇ ਤਰੀਕੇ ਦੇ ਨਾਲ ਸਨਮਾਨਿਤ ਕੀਤਾ ਗਿਆ ਕੁਛ?
ਸਰ, ਸਾਡੀ ਸਰਕਾਰ ਜੋ ਵੀ ਹੁਣ ਆਪਣੇ ਭਗਵੰਤ ਮਾਨ ਜੀ ਨੇ, ਉਹ ਨੌਕਰੀਆਂ ਕੱਢ ਰਹੇ ਨੇ। ਹੁਣ ਆਪਣੀ ਓਲੰਪਿਕ ਵਿੱਚ ਹਾਕੀ ਟੀਮ ਬਹੁਤ ਸੋਹਣਾ ਪ੍ਰਦਰਸ਼ਨ ਕਰਕੇ ਆਈ ਹੈ ਤੇ ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ। ਬਟ ਸਰ, ਜਿਹੜੇ ਉੱਪਰ ਦੇ ਨਾ ਲੈਵਲ, ਉਹਨਾਂ ਨੂੰ ਨੌਕਰੀਆਂ ਨਾਲ ਨਾਲ ਮਿਲ ਰਹੀਆਂ, ਬਟ ਨੈਸ਼ਨਲ ਪਲੇਅਰ ਨੇ ਜਿਹੜੇ, ਸਟੇਟ ਪਲੇਅਰ ਨੇ, ਉਹ ਸਰ ਉਹਨਾਂ ਲਈ ਨਾ ਮੇਰੇ ਹਿਸਾਬ ਨਾਲ ਕੋਈ ਨੌਕਰੀ ਆ ਨਹੀਂ ਰਹੀ ਸਪੋਰਟਸ ਕੋਟੇ 'ਚ। ਲਾਸਟ ਟਾਈਮ ਮੇਨਲੀ ਜਿਹੜੇ ਪੰਜਾਬ ਦੇ ਹੁੰਦੇ ਨੇ ਪਲੇਅਰ, ਉਹਨਾਂ ਨੂੰ ਹੁੰਦਾ ਕਿ ਆਪਾਂ ਪੰਜਾਬ ਪੁਲਿਸ 'ਚ ਭਰਤੀ ਹੋ ਜਾਈਏ, ਤੇ ਲਾਸਟ ਭਰਤੀ ਆਈ ਸੀ 2016 'ਚ, ਤੇ ਉਸ ਤੋਂ ਬਾਅਦ ਸਰ 8 ਸਾਲ ਹੋ ਗਿਆ, ਹਜੇ ਤੱਕ ਉਹ ਨਹੀਂ ਆਈ, ਜੋ ਕਿ ਮੈਂ ਵੀ ਵੇਟ ਕਰ ਰਿਹਾ ਕਿ ਜਦੋਂ ਤੱਕ ਆਏਗੀ, ਕਿਉਂਕਿ ਇੱਕ ਐਥਲੀਟ ਲਈ, ਸਪੋਰਟਸ ਪਰਸਨ ਲਈ, ਚਾਹੇ ਛੋਟੇ ਘਰ ਦਾ ਹੋਵੇ ਭਾਵੇਂ ਵੱਡਾ ਹੋਵੇ, ਮੇਨ ਏਮ ਹੁੰਦਾ ਕਿ ਨੌਕਰੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੇ ਜਦੋਂ ਨੌਕਰੀ ਉਹਨੂੰ ਛੋਟੀ ਉਮਰ ਤੋਂ ਮਿਲ ਜੇ, 18 ਸਾਲ ਦੀ ਉਮਰ 'ਚ ਮਿਲ ਜੇ, ਤੇ ਉਹ ਉਹੀ ਪੈਸੇ ਆਪਣੇ ਤੇ ਖਰਚੇ ਤੇ ਕਿੰਨਾ ਇੰਪਰੂਵ ਕਰ ਸਕਦਾ, ਤੁਸੀਂ ਉਹ ਦੇਖੋ। ਜਿਹੜਾ ਨੈਸ਼ਨਲ 'ਚ ਮੈਡਲ ਲਿਆ ਰਿਹਾ, ਉਹ ਇੰਟਰਨੈਸ਼ਨਲ ਵੀ ਲਿਆ ਸਕਦਾ, ਕਿ ਇੰਨਾ ਕੋਈ ਔਖੀ ਗੱਲ ਨਹੀਂ ਹੈਗੀ। ਤੇ ਬਸ ਮੈਂ ਇਹੀ ਕਹਿਣਾ ਚਾਹੂੰਗਾ ਕਿ ਹਰ ਸਾਲ ਨੌਕਰੀਆਂ ਕੱਢਣੀਆਂ ਚਾਹੀਦੀਆਂ, ਚਾਹੇ ਇੱਕ ਇੱਕ ਕੱਢੋ ਸੀਟਾਂ, ਦੋ ਕੱਢੋ, ਪਰ ਕੱਢੋ। ਇਹ ਤੁਸੀਂ 8 ਸਾਲ ਬਾਅਦ 10 ਸੀਟਾਂ ਕੱਢ ਰਹੇ ਹੋ, ਉਹ ਤੱਕ ਜੋ ਪੁਰਾਣੇ ਪਲੇਅਰ ਹੁੰਦੇ ਨੇ ਉਹ ਉਮੀਦ ਛੱਡ ਚੁੱਕੇ ਨੇ, ਉਹ ਸਾਰੇ ਬਾਹਰ ਜਾ ਰਹੇ ਨੇ। ਮੇਰੇ ਨਾਲ ਦੇ ਪਲੇਅਰ ਨੈਸ਼ਨਲ ਰਿਕਾਰਡ ਹੋਲਡਰ ਨੇ, ਉਹ ਵੀ ਕੈਨੇਡਾ ਨੇ।
ਇਹ ਚੀਜ਼ਾਂ ਜਦੋਂ ਪਤਾ ਲੱਗਦੀਆਂ ਨੇ, ਉਦੋਂ ਮਨ ਦੇ ਵਿੱਚ ਖਿਆਲ ਕਿਹੋ ਜਿਹੇ ਆਉਂਦੇ ਨੇ ਫਿਰ?
ਸਰ, ਲੱਗਦਾ ਤੇ ਬਹੁਤ ਮਾੜਾ, ਕਿਉਂਕਿ ਸਾਡੇ ਪੰਜਾਬ 'ਚ ਟੈਲੈਂਟ ਦੀ ਕਮੀ ਨਹੀਂ ਹੈਗੀ, ਟੈਲੈਂਟ ਕੁੱਟ-ਕੁੱਟ ਕੇ ਆ ਭਰਿਆ ਪਿਆ। ਦੁੱਖ ਹੁੰਦਾ ਕਿ ਜਦੋਂ ਆਪਣਾ ਪੰਜਾਬੀ ਬਾਹਰ ਜਾਂਦਾ ਤੇ ਬਾਹਰ ਜਾ ਕੇ ਦਿਹਾੜੀਆਂ ਕਰਦਾ, ਜੋ ਉਹ ਇੱਥੇ ਹਾਸਲ ਕਰ ਸਕਦਾ ਉਹ ਦੂਜੇ ਦੇਸ਼ ਜਾ ਕੇ ਨਹੀਂ ਕਰ ਪਾ ਰਿਹਾ, ਤੇ ਮਾੜਾ ਸਰ ਫੀਲ ਹੁੰਦਾ। ਉਹਨਾਂ ਦੇ ਮੈਨੂੰ ਕਾਲ ਆਉਂਦੇ ਨੇ, ਉਹ ਤਾਂ ਕਹਿੰਦੇ ਨੇ ਕਿ ਯਾਰ ਹੁਣ ਕੀ ਕਰੀਏ ਕਿ ਸਰਕਾਰਾਂ ਨਹੀਂ ਕਰ ਪਾ ਰਹੀਆਂ। ਬਟ ਸਰ, ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਬਹੁਤ ਸੋਹਣਾ ਕਰ ਰਹੀ ਹੈ, ਨੌਕਰੀਆਂ ਕੱਢ ਰਹੀ ਹੈ ਹਰ ਖੇਤਰ 'ਚ, ਹਰ ਖੇਤਰ 'ਚ ਕੱਢ ਰਹੀਆਂ, ਬਟ ਇਹਨਾਂ ਨੂੰ ਸਪੋਰਟਸ ਵੱਲ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਨੌਜਵਾਨ ਗੇਮ ਕਰੇਗਾ, ਆਪਣੇ ਆਪਣੇ ਵੱਲ ਧਿਆਨ ਦੇਗਾ, ਸਿਹਤ ਵੱਲ ਧਿਆਨ ਦੇਗਾ, ਤਾਂ ਉਹ ਨਸ਼ੇ ਵੱਲ ਨਹੀਂ ਜਾਏਗਾ ਸਰ। ਇੰਨੀ ਗੱਲ ਤੇ ਸ਼ੋਰ ਹੈ, ਕਿਉਂਕਿ ਜਿਸ ਬੰਦੇ ਨੂੰ ਗੇਮ ਕਰਨ ਦਾ ਸ਼ੌਂਕ ਪੈ ਗਿਆ ਨਾ, ਉਹਨੂੰ ਆਪਣੇ ਸਰੀਰ ਨਾਲ ਸ਼ੌਂਕ ਪੈ ਗਿਆ ਪਿਆਰ ਦਾ, ਉਹ ਆਪਣੇ ਸਰੀਰ ਵੱਲ ਦੇਖਦਾ, ਉਹ ਜਿੱਦਾਂ ਜੋ ਵੀ ਕਰਦੇ ਲੋਕੀ ਡਰੱਗਸ ਵਗੈਰਾ, ਉਹਦੇ ਵੱਲ ਸ਼ਾਇਦ ਹੀ ਜਾਵੇ ਉਹ। ਤੇ ਮੇਰੇ ਹਿਸਾਬ ਨਾਲ ਮਾਨ ਸਰਕਾਰਾਂ ਨੂੰ ਸੋਚਣਾ,
ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ, ਗੇਮ ਵੱਲ ਜ਼ਿਆਦਾ ਸੋਚਣਾ ਚਾਹੀਦਾ।
ਬਿਲਕੁਲ ਬਿਲਕੁਲ। ਹੁਣ ਮਾਨ ਸਰਕਾਰ ਜੀ ਨੇ ਸਟਾਰਟ ਕੀਤੀ ਵੀ ਖੇਡ ਵਤਨਾਂ ਪੰਜਾਬ ਦੀਆਂ, ਬਹੁਤ ਸੋਹਣਾ ਇਨੀਸ਼ੀਏਟਿਵ ਹੈ। ਪੈਸੇ ਤਾਂ ਮਿਲਦੇ ਨੇ, ਪੈਸੇ ਉਹ ਬੰਦਾ ਆਪਣੇ ਖਰਚਦਾ, ਬਹੁਤ ਸੋਹਣਾ ਉਹਨਾਂ ਲਿਆ ਇਨੀਸ਼ੀਏਟਿਵ। ਬਿਲਕੁਲ ਬਿਲਕੁਲ। ਬਸ ਮੈਂ ਉਹਨਾਂ ਅੱਗੇ ਇਹੀ ਕਰੂੰਗਾ ਥੋੜ੍ਹੀ ਜਿਹੀ ਕਿ ਆਪਣੇ ਭਰਤੀਆਂ ਕੱਢਣ, ਭਾਵੇਂ ਸਟੇਟ ਪਲੇਅਰ ਆ, ਉਹਦੇ ਲਈ ਵੀ ਜੋਬ ਹੋਣੀ ਚਾਹੀਦੀ ਹੈ, ਤਾਂ ਕਿ ਉਹ ਅੱਗੇ ਜਾ ਕੇ ਆਪਣੇ ਨਿਆਣੇ ਨੂੰ ਵੀ ਮੋਟੀਵੇਟ ਕਰ ਪਾਏ ਕਿ ਤੁਸੀਂ ਸਪੋਰਟਸ ਹੀ ਕਰੋ।
ਮਤਲਬ ਇਹ ਗੇਮ ਦੇ ਵਿੱਚ ਵੀ ਬਈ ਜੇਕਰ ਗੇਮ ਖੇਡਣੀ ਹੈ ਤਾਂ ਪੈਸੇ ਹੋਣੇ ਚਾਹੀਦੇ ਨੇ।
ਹਾਂ, ਨਹੀਂ ਸਰ, ਪੈਸੇ ਦੀ, ਹਾਂ, ਪੈਸੇ ਵੀ ਨਹੀਂ ਕਿ ਮਤਲਬ ਨੌਕਰੀਆਂ ਹੋਣੀ ਚਾਹੀਦੀਆਂ, ਨੌਕਰੀ ਮਿਲ ਜਾਣੀ ਚਾਹੀਦੀ ਹੈ।
ਨੌਕਰੀ ਮਿਲ ਜਾਣੀ ਚਾਹੀਦੀ ਹੈ।
ਪੈਸੇ ਦਾ ਚਲੋ ਕੋਈ ਨਾ ਕੋਈ ਬੰਦਾ ਕੰਮ ਕਰ ਰਿਹਾ, ਕਮਾ ਹੀ ਲੈਂਦਾ। ਨੌਕਰੀ ਹੋਣੀ ਬਹੁਤ ਜ਼ਿਆਦਾ ਇੰਪੋਰਟੈਂਟ ਸਰ।
ਜੇਕਰ ਨੌਕਰੀ ਮਿਲ ਜਾਵੇ ਫਿਰ ਤਾਂ ਸਾਰੀ ਦਿੱਕਤਾਂ ਹੀ ਖਤਮ ਹੋ ਜਾਂਦੀਆਂ ਨੇ।
ਦਿੱਕਤਾਂ ਖਤਮ ਹੋ ਜਾਂਦੀਆਂ ਸਾਰੀ ਫੈਮਿਲੀ ਵੀ।
ਅੱਛਾ, ਜਦੋਂ ਪਤਾ ਲੱਗਦਾ ਘਰਦਿਆਂ ਨੂੰ, ਜਦੋਂ ਪਤਾ ਲੱਗਦਾ ਕਿ ਹੁਣ ਜਿਹੜਾ ਹੈਗਾ ਹੈ ਉਹ ਪਹਿਲਾਂ ਗੋਲਡ ਮੈਡਲ ਆਇਆ ਤੇ ਉਸ ਤੋਂ ਬਾਅਦ ਸਿਲਵਰ ਮੈਡਲ ਆਇਆ ਹੈਗਾ ਹੈ, ਤੇ ਉਹ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਰਿਹਾ, ਘਰ ਦੇ ਵਿੱਚ ਮਤਲਬ ਕੀ ਚੀਜ਼ਾਂ?
ਹਾਂਜੀ ਸਰ, ਘਰ ਦੇ ਤਾਂ ਖੁਸ਼ੀ ਨੇ, ਖਾਸ ਕਰ ਮੇਰੇ ਫਾਦਰ, ਉਹ ਕਾਫੀ ਪ੍ਰਾਊਡ ਨੇ, ਕਿਉਂਕਿ ਉਹਨਾਂ ਦੇ ਵੀ ਸੁਪਨਾ ਜਿੱਦਾਂ ਹੋ ਗਿਆ ਪੂਰਾ ਕਿ ਮੇਰੀ ਆਪਾਂ ਵੀ ਇੱਕ ਐਥਲੀਟ ਸੀਗੇ ਅਤੇ ਸਾਡੇ ਵੀ ਨਾਮ ਰਿਹਾ, ਅਤੇ ਮੇਰਾ ਬੇਟਾ ਵੀ ਦੂਜੀ ਗੇਮ 'ਚ ਜਾ ਕੇ ਮੇਰੇ ਜਿੰਨਾ ਨਾਮ ਕਰ ਰਿਹਾ, ਅਤੇ ਹੀ is very proud.
ਹੂੰ ਹੂੰ
ਅਤੇ ਖਾਸ ਕਰ ਮੇਰੇ ਮੋਮ ਵੀ, ਜਿਨ੍ਹਾਂ ਨੇ ਮੈਨੂੰ ਡਾਈਟ ਸਾਰੀ ਦੀ ਸਵੇਰੇ, ਸ਼ਾਮੀ, ਰਾਤੀ ਮੇਰਾ।
ਹੂੰ ਉਹ ਪ੍ਰਾਊਡ ਡਾਈਟ ਤਾਂ ਮਿਸ ਕਰਦੇ ਹੋਵੋਗੇ ਬੰਗਲੌਰ ਜਾ ਕੇ?
ਹਾਂ ਸਰ, ਬਹੁਤ ਜ਼ਿਆਦਾ ਮਿਸ ਕਰਦਾ ਮੈਂ, ਬਹੁਤ ਜ਼ਿਆਦਾ ਹੀ।
ਹੂੰ
ਪਰ ਚਲੋ ਹੁਣ ਸਰ ਮੈਂ ਵੀ ਜਾਵਾਂਗਾ ਬੈਂਗਲੋਰ, ਮੇਰੇ ਹੁਣੇ ਐਮਪੀਐਡ ਦੇ ਐਗਜ਼ਾਮ ਸੀਗੇ, ਉਹ ਦੇ ਕੇ ਅਤੇ ਫਿਰ ਮੈਂ ਫਿਰ ਬੈਂਗਲੋਰ ਜਾਣਾ ਸਰ।
ਹੂੰ ਹੂੰ ਫਿਰ ਤੁਸੀਂ ਬੰਗਲੌਰ ਜਾਓਗੇ।
ਜੀ ਸਰ।
ਅੱਛਾ, ਬਸ ਆਖਰੀ ਮੇਰਾ ਸਵਾਲ ਹੈਗਾ ਹੈ, ਤੁਸੀਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪਲੇਅਰਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਤੁਹਾਡੀ ਇੰਟਰਵਿਊ ਦੇਖ ਰਹੇ ਹੋਣਗੇ?
ਜੀ ਸਰ। ਜੀ ਸਰ, ਮੈਂ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਇਹੀ ਕਹੂੰਗਾ ਕਿ ਆਪਣੇ ਆਪ ਨਾਲ ਪਿਆਰ ਕਰੋ, ਆਪਣੇ ਸਰੀਰ ਨਾਲ ਪਿਆਰ ਕਰੋ, ਅਤੇ ਦੁਨੀਆ ਬਹੁਤ ਪਿਆਰੀ ਆ ਅਤੇ ਇਹਨੂੰ ਐਵੇਂ ਨਸ਼ਿਆਂ 'ਚ ਨਾ ਹੀ ਗਾਲੋ, ਕਿਉਂਕਿ ਮੈਂ ਬਹੁਤ ਲੋਕ ਦੇਖਦੇ ਨੇ ਜਿਹੜੇ ਨਸ਼ਿਆਂ 'ਚ ਆਪਣੀ ਜਵਾਨੀ ਖਰਾਬ ਕਰ ਰਹੇ ਨੇ, ਅਤੇ ਉਹਨਾਂ ਨੂੰ ਦੇਖ ਕੇ ਬਹੁਤ ਹੁੰਦਾ ਦੁੱਖ।
ਹੂੰ ਹੂੰ ਹੂੰ
ਅਤੇ ਸਰਕਾਰ ਨੂੰ ਮੇਰਾ ਬਸ ਇੱਕੋ ਹੀ ਹੈ ਕਿ ਨੌਕਰੀਆਂ ਦੇਣ, ਭਾਵੇਂ ਸਟੇਟ ਪਲੇਅਰ ਜਾਂ ਡਿਸਟ੍ਰਿਕਟ ਪਲੇਅਰ, ਉਹਨਾਂ ਦੇ ਯੋਗਤਾ ਦੇ ਹਿਸਾਬ ਨਾਲ ਦੇਣ ਨੌਕਰੀਆਂ, ਪਰ ਦੇਣ ਤਾਂ ਕਿ ਉਹ ਇੱਕ ਕੰਮ 'ਚ ਲੱਗ ਜਾਣ।
ਹੂੰ ਹੂੰ ਹੂੰ
ਵਿਹਲਾ ਇਨਸਾਨ ਸ਼ੈਤਾਨ ਕੰਮ ਹੀ ਕਰਦੇ ਕਰਦਾ, ਹਾਂ, ਅਤੇ ਉਹ ਤਾਂ ਹੀ ਇਸੀ ਰਾਹ ਜਾ ਰਹੇ ਨੇ, ਹੋਰ ਉਹਨਾਂ ਨੂੰ ਕੋਈ ਨਹੀਂ ਹੈਗਾ ਬਸ।
ਠੀਕ ਹੈ, ਉਹਨਾਂ ਦੇ ਮਾਨਿਕ ਹੋਰਾਂ ਦੇ ਮੰਮੀ ਵੀ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਮਾਨਿਕ ਕਹਿ ਰਹੇ ਕਿ ਬਈ ਜਦੋਂ ਮੈਂ ਬੈਂਗਲੌਰ ਜਾਂਦਾ ਸੀਗਾ ਉਦੋਂ ਮਦਰ ਦੇ ਜਿਹੜੇ ਹੈਗੇ ਨੇ ਉਹ ਡਾਈਟ ਬਹੁਤ ਬਹੁਤ ਜ਼ਿਆਦਾ ਮਿਸ ਕਰਦਾ ਸੀਗਾ। ਡਾਈਟ ਅਜਿਹੀ ਕਿਹੜੀ ਡਾਈਟ ਤੁਸੀਂ ਦਿੰਦੇ ਸੀ ਜੋ ਮਿਸ ਕਰਦਾ ਰਿਹਾ ਤੁਹਾਡਾ ਬੇਟਾ?
ਡਾਈਟ ਬਸ ਨੋਰਮਲ ਹੀ, ਜਿੱਦਾਂ ਖਾਣਾ ਹੋ ਗਿਆ, ਬਾਕੀ ਡਰਾਈ ਫਰੂਟਸ ਹੋ ਗਏ, ਬਾਕੀ ਕੁਛ ਇੱਦਾਂ ਹੀ ਕੁਛ ਇਨਫੈਕਸ਼ਨ ਹੋ ਜਾਂਦੀ ਜਿੱਦਾਂ ਪਾਣੀ ਦੇ ਵਿੱਚ ਥੋੜ੍ਹੀ ਬਹੁਤ, ਅਤੇ ਤੁਲਸੀ ਵਗੈਰਾ ਦਾ ਪਾਣੀ ਹੋ ਗਿਆ ਜਾਂ ਕੁਛ ਇੱਦਾਂ, ਅਤੇ ਬਾਕੀ ਦੇਸੀ ਘਿਓ।
ਹੂੰ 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 ਅੱਛਾ, ਮਤਲਬ ਪੂਰਾ ਖਿਆਲ ਰੱਖਦੇ ਸੀ।
ਹਾਂਜੀ।
ਅੱਛਾ, ਇੱਕ ਮੈਨੂੰ ਜ਼ਰੂਰ ਦੱਸੋ, ਜਦੋਂ ਪਤਾ ਲੱਗਦਾ ਕਿ ਬਈ ਹੁਣ ਮੈਡਲ ਆਇਆ ਹੈਗਾ ਹੈ, then ਕਿਹੋ ਜਿਹਾ ਜਿਹੜਾ ਹੈਗਾ ਉਹ ਮਾਹੌਲ ਘਰ ਦਾ ਕਿਹੋ ਜਿਹਾ ਹੁੰਦਾ ਹੈ? ਤੁਹਾਨੂੰ ਪਤਾ ਲੱਗਦਾ ਹੈ, ਇਹਨਾਂ ਦੇ ਫਾਦਰ ਸਾਹਿਬ ਨੂੰ ਪਤਾ ਲੱਗਦਾ ਹੈ ਉਹ?
ਵਧੀਆ ਹੁੰਦਾ ਮਾਹੌਲ, ਅੱਛੀ ਗੱਲ ਹੈ, ਆਪਣੇ ਬੱਚੇ ਨੇ ਕੁਛ ਕੀਤਾ ਅਤੇ ਵਧੀਆ ਗੱਲ ਹੈ।
ਹੂੰ ਅੱਛਾ, ਤੁਸੀਂ ਕਿੱਥੇ ਦੇਖ ਰਹੇ ਹੋ ਬੱਚੇ ਨੂੰ, ਕਿੱਥੇ ਦੇਖ ਰਹੇ ਹੋ ਇਨ ਫਿਊਚਰ?
ਹਾਂਜੀ। ਅਸੀਂ ਤਾਂ ਬੜੀ ਉੱਪਰ ਦੇਖਣਾ ਚਾਹੁੰਦੇ ਹਾਂ, ਪਰ ਗੱਲ ਇਹ ਹੈ ਕਿ ਗੇਮ ਬੜੀ ਮਹਿੰਗੀ ਹੈ। ਅਸਲ 'ਚ ਸਕੂਲਿੰਗ ਤੱਕ ਤਾਂ ਠੀਕ ਹੈ, ਪਰ ਅੱਗੇ ਜਿਹੜਾ ਉਹ ਖਰਚਾ ਬਹੁਤ ਹੈ, ਕਿਉਂਕਿ ਇੱਥੇ ਪੂਲ ਹੈ ਨਹੀਂ ਹੈ ਕੋਈ ਵੀ ਨਾ।
ਹੂੰ ਹੂੰ
ਅਤੇ ਅੱਛੇ ਇੱਕੋ ਚਾਹੀਦੀ ਹੈ, ਮਤਲਬ ਜਿੱਦਾਂ ਹੁਣ ਇੱਥੇ ਲਵਲੀ ਦੇ ਵਿੱਚ ਬਣਿਆ, ਇੱਦਾਂ ਹੀ ਸਰਕਾਰ ਨੂੰ ਵੀ ਬਣਾਉਣੇ ਚਾਹੀਦੇ ਨੇ ਕਿ 12 ਮਹੀਨੇ ਪ੍ਰੈਕਟਿਸ ਚੱਲੇ ਔਰ ਬੱਚਾ ਜਿਹੜਾ ਮਿਹਨਤ ਕਰੇ ਔਰ ਅੱਗੇ ਮੈਡਲ ਆਉਣ।
ਹੂੰ ਹੂੰ
ਵਾਕਈ ਹੀ ਬੇਟੇ ਨੇ ਸਹੀ ਗੱਲ ਕਹੀ ਹੈ ਕਿ ਸਵਿਮਿੰਗ ਦੇ ਵਿੱਚ ਵੀ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਓਲੰਪਿਕ ਵਗੈਰਾ ਜਾ ਸਕਦੇ ਨੇ ਬੱਚੇ।
ਹੂੰ ਹੂੰ
ਕਿਉਂਕਿ ਇੱਥੇ ਪ੍ਰੈਕਟਿਸ ਹੀ ਨਹੀਂ ਹੈ ਬਿਲਕੁਲ ਵੀ ਨਾ ਪੰਜਾਬ ਦੇ ਵਿੱਚ, ਅਤੇ ਬੱਚੇ ਵੈਸੇ ਵੀ ਨਸ਼ੇ ਪੱਤੇ ਵੱਲ ਜਾ ਰਹੇ ਨੇ, ਅਤੇ ਅੱਗੇ ਵੀ ਥੋੜ੍ਹਾ ਜਿਹਾ ਇਹ ਹੈ ਕਿ ਬੱਚੇ ਨਸ਼ੇ ਪੱਤੇ ਵੱਲ ਨਾ ਜਾਣ। ਜਿਹੜੀ ਸਵਿਮਿੰਗ ਹੈ ਮੇਨ ਨਾ, ਉਹ ਥੋੜ੍ਹੀ ਕੋਸਟਲੀ ਗੇਮ ਲੱਗਦੀ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਵਿਚਾਰਾ ਗਰੀਬ ਜਿਹੜਾ ਉਹ ਕਰਵਾ ਪਾਏਗਾ ਅੱਗੇ, ਕਿਉਂਕਿ ਘੱਟੋ ਘੱਟ ਬੰਗਲੌਰ ਭੇਜੀਦਾ ਅਤੇ 40-40 ਹਜ਼ਾਰ, 50-50 ਹਜ਼ਾਰ ਖਰਚਾ ਆ ਜਾਂਦਾ ਸਾਡਾ, ਅਤੇ ਸਵਿਮਿੰਗ ਕੋਸਟਿਊਮ ਬਹੁਤ ਮਹਿੰਗਾ ਏ, ਹੋਰ ਚੀਜ਼ਾਂ ਬੜੀਆਂ ਮਹਿੰਗੀਆਂ ਨੇ, ਅਤੇ ਮਤਲਬ ਕਾਫੀ ਮਹਿੰਗੀ ਗੇਮ ਹੈ। ਉਹਨੂੰ ਸਸਤੀ ਕਰਕੇ ਥੋੜ੍ਹਾ ਪੰਜਾਬ ਦੇ ਵਿੱਚ ਹੀ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਅੱਛੇ ਇੱਕ ਪੂਲ ਬਣਾਏ ਜਾਣ, ਠੀਕ ਹੈ, ਔਰ ਮਤਲਬ ਕੁਛ ਹੋਰ ਵੀ ਐਫਰਟਸ ਕੀਤੇ ਜਾਣ ਇਹਦੇ ਵਾਸਤੇ ਤਾਂ ਕਿ ਬੱਚੇ ਜਿਹੜੇ ਆ ਇਹਦੇ ਵੱਲ ਵੀ ਥੋੜ੍ਹਾ ਅੱਗੇ ਜਾਣ।
ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਤਰੱਕੀ ਜਿਹੜੀ ਉਹ ਕਰ ਸਕਣ।
ਹਾਂਜੀ ਹਾਂਜੀ ਹਾਂਜੀ, ਤਰੱਕੀ ਕਰਨ।
ਬਸ ਆਖਰੀ ਸਵਾਲ ਤੁਹਾਡੇ ਤੋਂ, ਸੁਨੇਹਾ ਕੀ ਦੇਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਜੋ ਸੋਚਦੇ ਨੇ ਕਿ ਬਈ ਅਸੀਂ ਵੀ ਇਹ ਚੀਜ਼ ਗੇਮ ਕਰ ਸਕਦੇ ਹਾਂ, ਪਰ ਕੋਸਟਲੀ ਹੈ, ਕਈ ਚੀਜ਼ਾਂ ਨੇ?
ਬੱਚਿਆਂ ਨੂੰ ਬਸ ਇਹੀ ਹੈ ਸੁਨੇਹਾ ਕਿ ਅੱਛੇ ਕੰਮ ਕਰੋ, ਚੰਗੇ ਕਰੋ, ਪੜ੍ਹਨ ਵੱਲ ਵੀ ਧਿਆਨ ਦਿਓ, ਬਾਕੀ ਗੇਮ ਵੱਲ ਵੀ ਧਿਆਨ ਦਿਓ, ਨਸ਼ਿਆਂ ਵੱਲ ਨਾ ਧਿਆਨ ਦਿਓ, ਠੀਕ ਹੈ।
ਠੀਕ ਹੈ, ਸ਼ੁਕਰੀਆ।
ਆਪਣੇ ਮਾਂ ਬਾਪ ਦੀ ਗੱਲ ਮੰਨੋ ਬਸ, ਠੀਕ ਹੈ। ਜੋ ਵੀ ਮਾਂ ਬਾਪ ਕਰਦੇ ਨੇ ਤੁਹਾਡੇ ਵਾਸਤੇ ਸਹੀ ਹੀ ਸੋਚਦੇ ਨੇ, ਗਲਤ ਨਹੀਂ ਸੋਚਦੇ।
ਸ਼ੁਕਰੀਆ ਜੀ। ਤਾਂ ਮਾਨਿਕ ਸੋਨੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਫੈਮਿਲੀ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਬਈ ਜੇਕਰ ਤੁਸੀਂ ਗੇਮ ਕਰਨੀ ਹੈ ਤਾਂ ਤੁਹਾਡੀ ਮਿਹਨਤ ਤੁਹਾਡੀ ਗੇਮ ਨੂੰ ਜਿਹੜਾ ਹੈ ਉਹ ਇੰਪਰੂਵ ਕਰਦੀ ਹੈ। ਬਾਕੀ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਬਈ ਸਰਕਾਰਾਂ ਨੂੰ ਵੀ ਬਹੁਤ ਕੁਝ ਕਰਨਾ ਚਾਹੀਦਾ ਹੈ ਉਹਨਾਂ ਪਲੇਅਰਸ ਲਈ ਜੋ ਜੀ ਤੋੜ ਕੇ ਜਿਹੜਾ ਹੈ ਉਹ ਮਿਹਨਤ ਕਰਦੇ ਨੇ। ਸਰਕਾਰਾਂ ਨੂੰ ਕਰਨਾ ਚਾਹੀਦਾ ਹੈ ਕਿ ਹਰੇਕ ਤਰੀਕੇ ਦੇ ਨਾਲ ਪਲੇਅਰਸ ਨੂੰ ਜਿਹੜਾ ਹੈ ਉਹ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਦਿੱਤਾ ਜਾਵੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।